ਭਗਵੰਤ ਮਾਨ ਦੀ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਆੜ੍ਹਤੀਆਂ ਵੱਲੋਂ ਲਾਏ ਨਜਾਇਜ਼ ਕੱਟ ਦੇ ਪੈਸੇ ਵਾਪਸ ਕਰੋ। ਵਾਪਸ ਕਰੋ, ਵਾਪਸ ਕਰੋ, ਵਾਪਸ ਕਰੋ। ਤਰਨਤਾਰਨ ਦਾ ਡੀਸੀ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਭਗਵੰਤ ਮਾਨ ਦੀ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਸਰਕਾਰ ਸਹੀ ਮਾਤਰਾ 17 ਕਹਿੰਦੀ ਆ, ਉਹਦੇ ਮੁਤਾਬਕ ਜਿਹੜਾ ਝੋਨਾ ਵੇਚਿਆ ਏ, ਉੱਤੇ ਬੜਾ ਵੱਡਾ ਕੱਟ ਆੜ੍ਹਤੀਆਂ ਨੇ ਲਾਇਆ ਜੀ। ਤੇ ਉਹ ਜਦੋਂ ਅਸੀਂ ਇਹਨਾਂ ਨਾਲ ਗੱਲ ਕੀਤੀ ਆ, ਡੀਸੀ ਸਾਹਿਬ ਦੇ ਨਾਲ ਅਸੀਂ ਸ਼ਿਕਾਇਤ ਇਹਨਾਂ ਨੂੰ ਦਿੱਤੀ ਆ, ਤੇ ਉਹਦੇ ਸਬੰਧ ਦੇ ਵਿੱਚ ਕੁਝ ਨਹੀਂ ਕੀਤਾ ਗਿਆ ਜੀ। ਮਹੀਨਾ, ਡੇਢ ਮਹੀਨਾ ਜਿਹੜਾ ਉਹ ਬੀਤ ਗਿਆ ਜੀ। ਉਹਦੇ ਸਬੰਧ ਦੇ ਵਿੱਚ ਅੱਜ 21 ਕਿਸਾਨਾਂ ਦਾ ਜਿਹੜਾ ਵਾ ਭੁੱਖ ਹੜਤਾਲ ਤੇ ਅਸੀਂ ਅੱਜ ਬੈਠੇ ਆ ਜੀ ਡੀਸੀ ਦਫ਼ਤਰ। ਵੇਖੋ ਜੀ, ਇਹ ਜਾਰੀ ਰਹੂਗਾ ਸਾਡਾ ਓਨਾ ਚਿਰ, ਜਿੰਨਾ ਚਿਰ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਓਨਾ ਚਿਰ ਇਹ ਭੁੱਖ ਹੜਤਾਲ ਸਾਡੀ ਜਾਰੀ ਰਹੂਗੀ। ਹਾਂਜੀ, ਸਾਡੇ ਕੋਲ ਹੋਰ ਜਥੇਬੰਦੀਆਂ ਜਿਹੜੀਆਂ ਨੇ, ਉਹ ਵੀ ਇਹ ਜਦੋਂ ਇਹ ਮਸਲੇ ਦਾ ਸੁਣਿਆ ਉਹਨਾਂ ਨੇ ਵੀ ਐਡਾ ਵੱਡਾ ਕੱਟ ਆ, ਉਹ ਵੀ ਸਾਡੇ ਕੋਲ ਹੋ ਕੇ ਜਿਹੜਾ ਉਹ ਜਾ ਰਹੀਆਂ ਨੇ। ਸੋ ਕੱਲ੍ਹ ਅਸੀਂ 14 ਤਰੀਕ ਨੂੰ ਇੱਕ ਜ਼ਿਲ੍ਹੇ ਦਾ ਵੱਡਾ ਇਕੱਠ ਕਰਾਂਗੇ ਜੀ।